ਮਨੁੱਖੀ ਅਧਿਕਾਰ ਕਮਿਸ਼ਨ ਦੀ ਤਰਫੋਂ ਇੱਕ ਐਡਵਾਈਜ਼ਰੀ ਜਾਰੀ ਕੀਤੀ ਗਈ 9 ਤਾਰੀਖ ਨੂੰ, ਜੋ ਦੇਸ਼ ਦੇ ਇਤਿਹਾਸ 'ਚ ਕਿਸੇ ਸਟੇਟ ਵਿੱਚ ਪਹਿਲੀ ਐਡਵਾਈਜ਼ਰੀ ਹੈ।
ਜਿਹੜੀ ਜਨਤਾ ਹੈ, ਜਿਹੜੀ ਹਿਊਮਨ ਰਾਈਟ ਦੇ ਪ੍ਰਤੀ ਜਾਗਰੂਕ ਕਰਵਾਇਆ ਹੈ, ਜਿਹੜੇ ਕਿ ਅੱਜ ਦੀ ਲੋਕਤੰਤਰ ਨੂੰ ਪਤਾ ਹੀ ਨਹੀਂ ਹੈ ਕਿ ਸਾਡੇ ਹਿਊਮਨ ਰਾਈਟਸ ਕੀ ਨੇ। ਜੇ ਸਾਨੂੰ ਇਹਨਾਂ ਹੱਕਾਂ ਬਾਰੇ ਪਤਾ ਹੋਏਗਾ ਤਾਂ ਜੋ ਅਸੀਂ ਜਾ ਕੇ ਦੂਜੇ ਅਫਸਰ ਤੋਂ ਕੰਮ ਕਰਾ ਸਕਦੇ ਹਾਂ, ਜਿਹੜਾ ਕਿ ਬਾਬੂਸ਼ਾਹੀ ਅਫਸਰਸ਼ਾਹੀ ਸਾਡੇ ਤੇ ਹਾਵੀ ਹੁੰਦੀ ਹੈ, ਉਹ ਅਫਸਰਸ਼ਾਹੀ ਹਾਵੀ ਦੂਰ ਹੋਏਗੀ। ਦੇਸ਼ ਵਾਸੀਆਂ ਨੂੰ ਮੈਂ ਕਹਿੰਦਾ ਕਿ ਆਪਣੇ ਅੱਜ ਦੀ ਡੇਟ ਦੇ ਵਿੱਚ ਸੋਸ਼ਲ ਮੀਡੀਆ ਦਾ ਯੁੱਗ ਹੈ। ਆਪਾਂ ਗੂਗਲ ਤੇ ਆਪਣੇ ਜੇ ਅਸੀਂ ਇਹਨਾਂ ਇਵੈਂਟ ਦੇ ਵਿੱਚ ਆ ਕੇ ਆਪਾਂ ਨਹੀਂ ਸੁਣ ਸਕਦੇ ਤੇ ਤੁਸੀਂ ਆਪਣੇ ਗੂਗਲ ਦੇ ਉੱਪਰ ਸਰਚ ਕਰਕੇ ਆਪਣੇ ਹੱਕਾਂ ਪ੍ਰਤੀ ਜਾਗਰੂਕ ਹੋਵੋ, ਤਾਂ ਜੋ ਆਪਣੇ ਹੱਕਾਂ ਬਾਰੇ ਪਤਾ ਲੱਗ ਸਕੇ ਕਿ ਤਾਂ ਜੋ ਅਸੀਂ ਕਿਤੇ ਸਰਕਾਰੀ ਦਫ਼ਤਰਾਂ ਦੇ ਅਦਾਰਿਆਂ ਦੇ ਵਿੱਚ ਕੰਮ ਕਰਾਉਣ ਜਾਈਏ ਤੇ ਅਸੀਂ ਉਹ ਬਾਬੂਸ਼ਾਹੀ ਸਾਡੇ ਤੇ ਹਾਵੀ ਨਾ ਹੋ ਕੇ ਅਸੀਂ ਉਹਨਾਂ ਦੇ ਕੋਲੋਂ ਕੰਮ ਕਰਵਾ ਸਕੀਏ।
ਲੁਧਿਆਣਾ ਵਿਖੇ ਸਰਦਾਰ ਜਤਿੰਦਰ ਸਿੰਘ ਸ਼ੰਟੀ ਜੀ ਵੱਲੋਂ ਸਿੱਖ ਵੈਲਫੇਅਰ ਕੌਂਸਲ ਦੇ ਵਿੱਚ ਪਹੁੰਚ ਕੇ, ਜਿੱਥੇ ਉਹਨਾਂ ਵੱਲੋਂ ਲੋਕਾਂ ਨੂੰ ਉਹਨਾਂ ਦੇ ਹੱਕਾਂ ਪ੍ਰਤੀ ਜਾਗਰੂਕ ਕੀਤਾ ਗਿਆ ਅਤੇ ਇਸ ਦੌਰਾਨ ਉਹਨਾਂ ਵੱਲੋਂ ਕਿਹਾ ਗਿਆ ਕਿ ਕਈ ਲੋਕਾਂ ਨੂੰ ਉਹਨਾਂ ਦੇ ਹੱਕਾਂ ਬਾਰੇ ਹੀ ਨਹੀਂ ਪਤਾ ਅਤੇ ਇਸ ਕਰਕੇ ਉਹ ਸਰਕਾਰੀ ਦਫ਼ਤਰਾਂ ਦੇ ਵਿੱਚ ਆਪਣੇ ਕੰਮ ਕਰਵਾਉਣ ਲਈ ਖੱਜਲ ਖੁਆਰ ਹੁੰਦੇ ਹਨ।
ਮਨੁੱਖੀ ਅਧਿਕਾਰ ਕਮਿਸ਼ਨ ਦੀ ਤਰਫੋਂ ਇੱਕ ਐਡਵਾਈਜ਼ਰੀ ਜਾਰੀ ਕੀਤੀ ਗਈ 9 ਤਾਰੀਖ ਨੂੰ, ਜੋ ਦੇਸ਼ ਦੇ ਇਤਿਹਾਸ 'ਚ ਕਿਸੇ ਸਟੇਟ ਵਿੱਚ ਪਹਿਲੀ ਐਡਵਾਈਜ਼ਰੀ ਹੈ ਕਿ ਕੋਈ ਵੀ ਹਸਪੀਟਲ ਕਿਸੇ ਦੇ ਪੇਸ਼ੈਂਟ ਨੂੰ ਨਹੀਂ ਰੋਕ ਸਕਦਾ, ਕਿਸੇ ਡੈੱਡ ਬੋਡੀ ਨੂੰ ਨਹੀਂ ਰੋਕ ਸਕਦਾ। ਇਹ ਪੂਰੇ ਪੰਜਾਬ 'ਚ ਅਨਾਉਂਸ ਹੋ ਗਿਆ। ਹੁਣ ਤੇ ਸੀਐਮ ਸਾਹਿਬ ਨੇ ਵੀ ਕਰਤਾ। ਇਹਦੇ ਇਲਾਵਾ ਹਸਪੀਟਲ 'ਚ ਮੋਰਚਰੀ ਹੋਣਾ ਜ਼ਰੂਰੀ ਹੈ, ਐਂਬੂਲੈਂਸ ਹੋਣਾ ਜ਼ਰੂਰੀ ਹੈ, ਸ਼ਵ ਵਾਹਨ ਹੋਣਾ ਜ਼ਰੂਰੀ ਹੈ ਔਰ ਮਰਨ ਤੋਂ ਬਾਅਦ ਕਿਸੇ ਬੰਦੇ ਦਾ ਸੰਸਕਾਰ ਹੋਣਾ ਜ਼ਰੂਰੀ ਹੈ। ਉਹ ਸਾਰੀ ਅਸੀਂ ਐਡਵਾਈਜ਼ਰੀ ਜਾਰੀ ਕਰਤੀ ਹੈ। ਮੈਂ ਲੋਕਾਂ ਨੂੰ ਇੱਥੇ ਅਪੀਲ ਕੀਤੀ ਹੈ ਕਿ ਆਪਣੇ ਆਪਣੇ ਜਿਹੜੇ ਤੁਹਾਡੇ ਰਾਈਟਸ ਬਣਦੇ ਨੇ, ਉਹ ਲੈ ਕੇ ਆਓ ਸਾਡੇ ਕੋਲ ਔਰ ਅਸੀਂ ਬਹੁਤ ਜਲਦ, ਕੱਲ੍ਹ ਹੀ ਸ਼ਾਇਦ ਅਸੀਂ ਇੱਕ ਨਵਾਂ ਨੋਟੀਫਿਕੇਸ਼ਨ ਕਰ ਰਹੇ ਹਾਂ ਕਿ ਪੂਰੇ ਪੰਜਾਬ ਦੇ ਵਿੱਚ ਅਸੀਂ ਕੋਰ ਗਰੁੱਪ ਬਣਾਉਣ ਜਾ ਰਹੇ ਹਾਂ। ਹਰ ਡਿਸਟ੍ਰਿਕਟ ਤੋਂ ਅਸੀਂ 10 10 12 12 ਲੋਕ ਲਾਂਗੇ। ਉਹਦੇ 'ਚ ਐਡਵੋਕੇਟ ਵੀ ਹੋਣਗੇ, ਪੜ੍ਹੇ ਲਿਖੇ ਲੋਕ ਹੋਣਗੇ, ਜੋ ਜੋ ਜਿਸ ਟਾਈਪ ਦਾ ਕੰਮ ਕਰ ਸਕਦਾ ਹੋਏਗਾ, ਤਾਂ ਕਿ ਉਸ ਉਸ ਸ਼ਹਿਰ ਦੇ ਵਿੱਚੋਂ ਸਾਨੂੰ ਆਟੋਮੈਟਿਕ ਕੰਪਲੇਂਟ ਆਣੀ ਸ਼ੁਰੂ ਹੋਣ ਵੱਡੇ ਪੱਧਰ ਦੀਆਂ, ਜਿਹੜੇ ਸਾਡੇ ਕਮਿਸ਼ਨ ਦੇ ਲੈਵਲ ਦੀਆਂ ਹੋਣ। ਜਿਹੜੇ ਛੋਟੇ ਝਗੜੇ ਨੇ, ਉਹ ਥਾਣੇ 'ਚ ਨਿਬੜ ਜਾਂਦੇ ਨੇ, ਕੋਈ ਸਿਵਲ ਦੇ ਹੁੰਦੇ ਨੇ, ਉਹ ਕੋਰਟਾਂ 'ਚ ਨਿਬੜ ਜਾਂਦੇ ਨੇ। ਤੇ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਚਾਹਿਆ ਤੇ ਆਪਾਂ 3-4 ਮਹੀਨੇ ਦੇ ਅੰਦਰ ਕੁਛ ਕੁਛ ਨਵਾਂ ਕਰਕੇ ਦਿਖਾਵਾਂਗੇ।
ਕਈ ਲੋਕ ਜਾਗਰੂਕ ਨਹੀਂ, ਉਹਨਾਂ ਨੂੰ ਜਾਗਰੂਕ ਕਰਨ ਲਈ ਤੁਹਾਡੇ ਕੋਈ ਹੈ?
ਇਸੀ ਵਾਸਤੇ ਆਏ ਜੀ, ਜੋ ਅੱਜ ਗਿੰਦਰ ਵੀਰ ਜੀ ਨੇ ਪ੍ਰੋਗਰਾਮ ਰੱਖਿਆ ਇੱਥੇ। ਮੈਂ ਦੱਸਿਆ ਹੁਣੇ ਮੀਡੀਆ ਨੂੰ ਕਿ ਜਿਹੜੇ ਮੈਂ ਪੂਰੇ ਹੁਣ ਤੱਕ 4-5 ਪ੍ਰੋਗਰਾਮ ਹੈ, ਸਭ ਤੋਂ ਵਧੀਆ ਪ੍ਰੋਗਰਾਮ ਇਹਨਾਂ ਨੇ ਕੀਤਾ, ਬੜਾ ਬਹੁਤ ਹੀ ਆਰਗੇਨਾਈਜ਼ ਤਰੀਕੇ ਨਾਲ ਕੀਤਾ ਹੈ।
ਇੰਨੇ ਲੋਕਾਂ ਨੂੰ, ਅੱਛੀ ਇੱਕ ਜੈਂਟਰੀ ਨੂੰ ਬੁਲਾਉਣਾ ਇਹ ਸੌਖਾ ਕੰਮ ਨਹੀਂ ਹੈ ਜੀ। ਲੋਕ ਆਪਣਾ ਕੀਮਤੀ ਸਮਾਂ ਛੱਡ ਕੇ ਆਏ ਨੇ ਵਰਕਿੰਗ ਡੇ ਦੇ ਵਿੱਚ, ਤੇ ਮੈਂ ਧੰਨਵਾਦੀ ਹਾਂ ਵੀਰ ਜੀ ਦਾ ਤੇ ਜਿਹੜੇ ਲੋਕ ਆਏ ਨੇ ਆਪਣਾ ਟਾਈਮ ਕੱਢ ਕੇ। ਮੈਨੂੰ ਲੱਗਦਾ ਸਾਡਾ ਅੱਜ ਦਾ ਮਿਸ਼ਨ ਸਫਲ ਹੈ।
ਅੱਜ ਹਿਊਮਨ ਰਾਈਟ ਦੇ ਸਾਡੇ ਮੈਂਬਰ ਜਤਿੰਦਰ ਸਿੰਘ ਸ਼ੰਟੀ ਜੀ ਸਿੱਖ ਕੌਂਸਲ ਦੇ ਸੱਦੇ ਤੇ ਮੇਰੇ ਹਲਕੇ ਆਤਮਨਗਰ ਵਿੱਚ ਆਏ ਸੀ।
ਔਰ ਮੈਂ ਹੁਣ ਪੋਡਕਾਸਟ ਬੋਲਿਆ ਵਾਂ, ਕਈ ਲੋਕਾਂ ਨੂੰ ਅੱਜ ਵੀ ਲੱਗੀ ਇਸ ਗੱਲ ਤੋਂ।
ਉਹਨਾਂ ਨੂੰ ਜੀ ਆਇਆਂ ਕਹਾਂ, ਕਿਉਂਕਿ ਮੇਰਾ ਫਰਜ਼ ਹੈ ਕਿ ਜਦੋਂ ਕੋਈ ਨੁਮਾਇੰਦਾ, ਕੋਈ ਚੁਣਿਆ ਹੋਇਆ, ਕੋਈ ਸਮਾਜ ਸੇਵੀ ਆਵੇ, ਮੈਂ ਉਹਦਾ ਸਵਾਗਤ ਕਰਾਂ ਤੇ ਮੈਂ ਤੇ ਮੇਰੀ ਪੂਰੀ ਟੀਮ ਨੇ ਉਹਨਾਂ ਦਾ ਸਵਾਗਤ ਕਰਿਆ।
ਬਹੁਤ ਹੀ ਅਜੀਬ ਗੱਲ ਕਿ 10 ਦਿਨ ਦੇ ਅੰਦਰ ਸੁਪਰੀਮ ਕੋਰਟ ਨੇ ਕੁੱਤਿਆਂ ਨੂੰ ਨਿਆਂ ਦੇ ਸਾਨੂੰ 42 ਸਾਲ ਚ ਨਹੀਂ
ਬਹੁਤ ਹੀ ਲਾਜਵਾਬ ਇਨਸਾਨ ਨੇ, ਜਿਨ੍ਹਾਂ ਨੇ ਕੋਵਿਡ ਦੇ ਵਿੱਚ ਹਜ਼ਾਰਾਂ ਲਾਸ਼ਾਂ ਦਾ ਸੰਸਕਾਰ ਕਰਿਆ।
10 ਦਿਨ ਦੇ ਅੰਦਰ ਕੁੱਤਿਆਂ ਨੂੰ ਨਿਆਂ ਮਿਲਿਆ, ਦੁਬਾਰਾ ਕੁੱਤਿਆਂ ਨੂੰ। ਅਸੀਂ ਤੇ ਬਹੁਤ ਪਿੱਛੇ ਬੈਠੇ।
ਉਹਨਾਂ ਕੋਲੇ ਬਹੁਤ ਤਕੜਾ ਪ੍ਰਬੰਧ ਆ, ਕਿਉਂਕਿ ਲੋਕ ਉਹਨਾਂ ਦੀ ਇਸ ਸੇਵਾ ਨੂੰ ਪਸੰਦ ਕਰਦੇ ਨੇ।
ਔਰ ਉਸ ਤੋਂ ਬਾਅਦ ਅਵੇਰਨਾ ਜਿਹੜੀ ਹੋਈ ਹੈ ਹਿਊਮਨ ਰਾਈਟਸ ਦੀ, ਉਹ ਹੋਈ ਹੈ ਕੋਵਿਡ ਦੇ ਵਿੱਚ, ਜਿਹੜੇ ਸਾਡੇ ਹੱਕ ਬੰਦ ਹੋਏ, ਜਿੱਥੇ ਸਰਕਾਰੀ ਪੈਸੇ ਦਾ ਹਸਪਤਾਲ ਬਣਦਾ ਨੇ, ਕਿਹਦੇ ਵਾਸਤੇ?
ਇਹ ਦੇਖਦੇ ਹੋਏ ਗਵਰਨਮੈਂਟ ਆਫ ਇੰਡੀਆ ਨੇ ਉਹਨਾਂ ਨੂੰ ਪਦਮ ਸ਼੍ਰੀ ਅਵਾਰਡ ਨਾਲ ਵੀ ਸਨਮਾਨਿਤ ਕਰਿਆ, ਜਿਹਦੇ ਉਹ ਹੱਕਦਾਰ ਸੀ।
ਸੋ ਸਾਹਿਬ, ਬਲਾਕ ਪ੍ਰੀਸ਼ਦ ਤੇ ਜ਼ਿਲ੍ਹਾ ਜਿਹੜੇ ਚੋਣ ਦਾ ਨਤੀਜਾ ਆਇਆ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਜੇ ਹਸਪਤਾਲ ਸੀ ਤੇ ਬੈੱਡ ਨਹੀਂ ਸੀ, ਬੈੱਡ ਸੀ ਤੇ ਵੈਂਟੀਲੇਟਰ ਨਹੀਂ ਸੀ, ਵੈਂਟੀਲੇਟਰ ਸੀ ਤੇ ਚਲਾਉਣ ਵਾਲਾ ਨਹੀਂ ਸੀ, ਐਂਬੂਲੈਂਸ ਸੀ ਤੇ ਬੈੱਡ ਨਹੀਂ।
ਤੈਨੂੰ ਕਿੱਦਾਂ ਲੱਗਿਆ? ਪੰਜਾਬ ਦੀ ਜਨਤਾ ਨੇ ਫਤਵਾ ਦਿੱਤਾ, ਉਹਦੇ ਤੇ ਸਾਰੀਆਂ ਪਾਰਟੀਆਂ ਨੂੰ ਸਿਰ ਝੁਕਾਉਣਾ ਪੈਣਾ, ਕਿਉਂਕਿ ਜਨਤਾ ਜਨਤਾ ਜਨਾਰਦਨ ਦੇ ਹੱਥ ਫੈਸਲਾ ਹੈ।
ਪਰ ਬਹੁਤ ਪੈਸੇ ਲੋਕਾਂ ਨੇ ਬਹੁਤ ਬਹੁਤ ਪਿਆ।
ਉਹਨਾਂ ਨੇ ਫੈਸਲਾ ਲੰਬੇ ਸਮੇਂ ਤੋਂ ਆਮ ਆਦਮੀ ਦੇ ਹੱਕ 'ਚ ਸੁਣਾ ਰਹੇ ਆ।
ਉਹ ਐਕਸਪੀਰੀਅੰਸ ਮੇਰਾ ਕੰਮ ਆਇਆ ਜਦੋਂ ਕੋਵਿਡ ਦੇ ਵਿੱਚ ਲੋਕ ਰੋਣ ਪੈਂਦਾ ਸੀ ਕਿ ਸਾਡੀ ਡੈਡ ਬੋਡੀ ਨਹੀਂ ਦੇ ਰਹੇ ਹਸਪਤਾਲ, ਉੱਤੇ ਜਿਹੜੇ 5 ਸਟਾਰ
ਜਿਹੜੇ ਸੋਸ਼ਲ ਮੀਡੀਆ ਤੇ ਗੱਲਾਂ ਕਰਦੇ ਸੀ, ਉਹਨਾਂ ਨੂੰ ਵੀ ਜਵਾਬ ਮਿਲ ਗਿਆ। ਅੱਜ ਮਾਨ ਸਾਹਿਬ ਨੇ ਸਟੇਟਮੈਂਟ ਪਾਈ ਹੈ ਨਾ ਸੋਸ਼ਲ ਮੀਡੀਆ ਤੇ, ਉਹਨਾਂ ਨੇ ਵੀ ਪੋਸਟ ਕਰੀ ਸੀ ਵੀ ਜਿਹੜੇ ਸੋਸ਼ਲ ਮੀਡੀਆ ਤੇ ਬੋਲਦੇ ਆ, ਉਹਨਾਂ ਨੂੰ ਪੰਜਾਬ ਦੀ ਜਨਤਾ ਨੇ ਜਵਾਬ ਦਿੱਤਾ।
15 20 ਲੱਖ, 25 ਲੱਖ ਲੋਕਾਂ ਦੇ ਘਰ ਵਿਕ ਲੋਕਾਂ ਦੇ ਗਹਿਣੇ ਵਿਕ।
ਭਗਵਿੰਦਰਪਾਲ ਸਿੰਘ, ਮੈਂ ਮਾਡਲ ਟਾਊਨ ਮਾਰਕੀਟ ਐਸੋਸੀਏਸ਼ਨ ਤੋਂ। ਅੱਜ ਮਾਡਲ ਟਾਊਨ ਮਾਰਕੀਟ ਵਿਖੇ ਅਸੀਂ ਅੱਜ ਸਰਦਾਰ ਜਤਿੰਦਰ ਸਿੰਘ ਸ਼ੰਟੀ ਜੀ, ਜਿਹੜੇ ਹਿਊਮਨ ਰਾਈਟ ਦੇ ਮੈਂਬਰ ਨੇ, ਅਸੀਂ ਇਹਨਾਂ ਨੂੰ ਇੱਥੇ ਬੁਲਾ ਕੇ ਜਿਹੜੀ ਜਨਤਾ ਜਿਹੜੀ ਹਿਊਮਨ ਰਾਈਟ ਦੇ ਪ੍ਰਤੀ ਜਾਗਰੂਕ ਕਰਵਾਇਆ, ਜਿਹੜੇ ਕਿ ਅੱਜ ਦੀ ਲੋਕਤੰਤਰ ਨੂੰ ਪਤਾ ਹੀ ਨਹੀਂ ਹੈ ਕਿ ਸਾਡੇ ਹਿਊਮਨ ਰਾਈਟਸ ਕੀ ਨੇ, ਕਿ ਅੱਜ ਦੇ ਲੋਕ ਸਰਕਾਰੀ ਦਫ਼ਤਰਾਂ ਦੇ ਵਿੱਚ ਕੰਮ ਕਰਾਉਣ ਲੱਗਿਆਂ ਡਰਦੇ ਨੇ। ਇਹ ਇਸੇ ਕਰਕੇ ਹੀ ਉਹਨਾਂ ਨੂੰ ਜਾਗਰੂਕ ਕਰਾਉਣ ਵਾਸਤੇ ਇੱਕ ਬੜਾ ਅਸੀਂ ਇੱਕ ਉਪਰਾਲਾ ਕੀਤਾ ਕਿ ਤਾਂ ਜੋ ਜਿਹੜੀ ਜਨਤਾ ਹੈ ਉਹਨਾਂ ਨੂੰ ਪਤਾ ਲੱਗ ਸਕੇ ਕਿ ਸਾਡੇ ਅੰਦਰ ਕਿੰਨੀਆਂ ਕੁ ਤਾਕਤਾਂ ਨੇ, ਸਾਡੇ ਅੰਦਰ ਰਾਈਟਸ ਕੀ ਨੇ, ਸਾਡਾ ਹੱਕ ਕਿੰਨਾ ਹੈ। ਜੇ ਸਾਨੂੰ ਇਹਨਾਂ ਹੱਕਾਂ ਬਾਰੇ ਪਤਾ ਹੋਏਗਾ ਤਾਂ ਜੋ ਅਸੀਂ ਜਾ ਕੇ ਦੂਜੇ ਅਫਸਰ ਤੋਂ ਕੰਮ ਕਰਾ ਸਕਦੇ ਹਾਂ। ਜਿਹੜਾ ਕਿ ਬਾਬੂਸ਼ਾਹੀ ਅਫਸਰਸ਼ਾਹੀ ਸਾਡੇ ਤੇ ਹਾਵੀ ਹੁੰਦੀ ਹੈ, ਉਹ ਅਫਸਰਸ਼ਾਹੀ ਹਾਵੀ ਦੂਰ ਹੋਏਗੀ। ਤੇ ਇਸੇ ਕਰਕੇ ਇਹਨਾਂ ਨੇ ਅੱਜ ਸਾਰਿਆਂ ਨੇ 1 ਟੂ 1 ਹੋ ਕੇ ਜਿੰਨੇ ਉਹਨਾਂ ਦੇ ਸਵਾਲ ਸੀ, ਦਿਲ ਦੀਆਂ ਸਵਾਲ ਉਹਨਾਂ ਨੇ ਦਿੱਤੇ ਨੇ, ਸਾਂਝੇ ਕੀਤੇ ਨੇ। ਇਹਦੇ ਨਾਲ ਮੈਨੂੰ ਲੱਗਦਾ ਕਿ ਜਿਹੜੇ ਵੀ ਇਹ ਲੋਕਾਂ ਬੈਠੇ ਇਸ ਇਵੈਂਟ ਨੂੰ ਉਹਨਾਂ ਨੇ ਦੇਖਿਆ, ਸੁਣਿਆ ਤੇ ਉਹਨਾਂ ਨੂੰ ਕਾਫੀ ਇਹਦੇ ਵਿੱਚ ਪਤਾ ਲੱਗਾ ਹੋਏਗਾ।
ਕਹਿ ਸਕਦੇ ਲੋਕੀ ਜਾਗਰੂਕ ਹੋਣਗੇ ਇਸ ਤਰ੍ਹਾਂ?
ਬਿਲਕੁਲ ਜੀ, ਮੈਂ ਕਹਿੰਦਾ ਬੜਾ ਬਹੁਤ ਵਧੀਆ ਜਾਗਰੂਕ ਹੋਣਗੇ। ਇਹਦੇ ਕਰਕੇ ਉਹਨਾਂ ਨੂੰ ਬੜਾ ਅੱਛਾ ਉਹਨਾਂ ਨੂੰ ਉਹਨਾਂ ਦੇ ਸਵਾਲਾਂ ਦੇ ਜਵਾਬ ਮਿਲੇ।
ਜਿਹੜੇ ਤੁਸੀਂ ਅੱਜ ਇਹ ਉਪਰਾਲਾ ਕੀਤਾ, ਇਸ ਤਰ੍ਹਾਂ ਦੇ ਉਪਰਾਲੇ ਹੋਰ ਵੀ ਤੁਹਾਡੇ ਵੱਲ?
ਇਦਾਂ ਦੇ ਉਪਰਾਲੇ ਸਾਨੂੰ ਲੱਗਦਾ ਅਸੀਂ ਪੂਰੇ ਪੰਜਾਬ ਦੇ ਵਿੱਚ ਕਰਦੇ ਰਵਾਂਗੇ, ਤਾਂ ਜੋ ਪੰਜਾਬ ਦੀ ਜਨਤਾ ਨੂੰ ਉਹਨਾਂ ਦੇ ਹੱਕਾਂ ਦੇ ਬਾਰੇ ਪਤਾ ਲੱਗ ਸਕੇ।
ਤੇ ਦੇਸ਼ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਦੇਸ਼ ਵਾਸੀਆਂ ਨੂੰ ਮੈਂ ਕਹਿੰਦਾ ਕਿ ਆਪਣੇ ਅੱਜ ਦੀ ਡੇਟ ਦੇ ਵਿੱਚ ਸੋਸ਼ਲ ਮੀਡੀਆ ਦਾ ਯੁੱਗ ਹੈ। ਆਪਾਂ ਗੂਗਲ ਤੇ ਆਪਣੇ ਜੇ ਅਸੀਂ ਇਹਨਾਂ ਇਵੈਂਟ ਦੇ ਵਿੱਚ ਆ ਕੇ ਆਪਾਂ ਨਹੀਂ ਸੁਣ ਸਕਦੇ ਤੇ ਤੁਸੀਂ ਆਪਣੇ ਗੂਗਲ ਦੇ ਉੱਪਰ ਸਰਚ ਕਰਕੇ ਆਪਣੇ ਹੱਕਾਂ ਪ੍ਰਤੀ ਜਾਗਰੂਕ ਹੋਵੋ, ਤਾਂ ਜੋ ਆਪਣੇ ਹੱਕਾਂ ਬਾਰੇ ਪਤਾ ਲੱਗ ਸਕੇ ਕਿ ਤਾਂ ਜੋ ਅਸੀਂ ਕਿਤੇ ਸਰਕਾਰੀ ਦਫ਼ਤਰਾਂ ਦੇ ਅਦਾਰਿਆਂ ਦੇ ਵਿੱਚ ਕੰਮ ਕਰਾਉਣ ਜਾਈਏ ਤੇ ਅਸੀਂ ਉਹ ਬਾਬੂਸ਼ਾਹੀ ਸਾਡੇ ਤੇ ਹਾਵੀ ਨਾ ਹੋ ਕੇ ਅਸੀਂ ਉਹਨਾਂ ਦੇ ਕੋਲੋਂ ਕੰਮ ਕਰਵਾ ਸਕੀਏ।
ਜੇ ਤੁਹਾਡੀ ਕਿਸੇ ਨੇ ਹੈਲਪ ਲੈਣੀ ਹੋਵੇ ਤਾਂ ਤੁਹਾਡਾ ਕੋਈ
ਤੇ ਵੈਸੇ ਤਾਂ ਦੇਖੋ ਜੀ, ਸਾਡੇ ਇੱਥੇ ਜਿਹੜੇ ਆਪਣੇ ਬੈਠੇ ਨੇ ਸ਼ੰਟੀ ਭਾਜੀ, ਉਹ ਚੰਡੀਗੜ੍ਹ ਬਹਿੰਦੇ ਨੇ ਦਫ਼ਤਰ ਦੇ ਵਿੱਚ, ਉਹਨਾਂ ਨੇ ਆਪਣਾ ਸਾਰਾ ਐਡਰੈਸ, ਨੰਬਰ ਸਾਰਾ ਕੁਝ ਦੇ ਦਿੱਤਾ ਹੈ। ਫਿਰ ਵੀ ਸਾਡੀ ਇੱਥੇ ਮਾਡਲ ਟਾਊਨ ਮਾਰਕੀਟ ਤੋਂ ਆ, ਸਾਡੇ ਨਾਲ ਉਹ ਸੰਪਰਕ ਕਰ ਸਕਦਾ ਹੈ। ਅਸੀਂ ਉਹਨਾਂ ਦੇ ਨਾਲ ਉਹਦੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਅਸੀਂ ਉਹਦੇ ਨਾਲ ਖੜੇ ਰਵਾਂਗੇ ਤੇ ਉਹਦੀ ਮਦਦ ਜ਼ਰੂਰ ਕਰਾਂਗੇ।